ਪੁਰਾਣੇ ਸਮਿਆਂ ਦੇ ਵਿੱਚ ਨਾ ਇੱਕ ਤੇ ਅਨਪੜ੍ਹਤਾ ਕਰਕੇ ਤੇ ਇੱਕ ਜਾਗਰੂਕਤਾ ਘੱਟ ਸੀਗੀ, ਇਸ ਲਈ ਸੱਸਾਂ ਤੇ ਨੂੰਹਾਂ ਦੇ ਵਿੱਚ ਨਾ ਰਿਸ਼ਤਾ ਜਿਹੜਾ ਨਾ ਬੜਾ ਕੌੜਾ ਸੀਗਾ, ਕੁੜੱਤਣ ਮਾਰਨ ਵਾਲਾ ਸੀ। ਮਤਲਬ ਸੱਸਾਂ ਜਿਹੜੀਆਂ ਸੀ ਉਹ ਆਪਣੀਆਂ ਨੂੰਹਾਂ ਦੇ ਨਾਲ ਬੜਾ ਬੈਡ ਟਰੀਟ ਕਰਦੀਆਂ ਸੀ। ਪਰ ਹੁਣ ਸਮਾਂ ਬਦਲ ਚੁੱਕਾ ਏ। ਹੁਣ ਸੱਸ ਤੇ ਨੂੰਹ ਦੇ ਰਿਸ਼ਤੇ ਦੇ ਵਿੱਚ ਮਿਠਾਸ ਘੁਲਦੀ ਜਾਂਦੀ ਹੈ। ਪਰ ਪੁਰਾਣੇ ਸਮਿਆਂ ਵਿੱਚ ਜਦੋਂ ਕਿਸੇ ਭੈਣ ਦਾ ਵੀਰ ਉਹਨੂੰ ਲੈਣ ਆਉਂਦਾ ਸੀ ਨਾ, ਤੇ ਸੱਸਾਂ ਜਿਹੜੀਆਂ ਨਾ ਉਹਦੇ ਵੀਰ ਦੇ ਨਾਲ ਵੀ ਬਦਸਲੂਕੀ ਕਰਦੀਆਂ ਸੀ। ਇਹੋ ਜਿਹੀ ਬੋਲੀ ਮੈਂ ਆਪ ਜੀ ਨੂੰ ਸੁਣਾਉਣ ਜਾ ਰਹੀ ਹਾਂ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਖੰਡਾਂ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਆਵੇ। ਖੰਡਾਂ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਆਵੇ। ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ। ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ। ਅੱਗੇ ਨੂੰਹ ਜਵਾਬ ਦਿੰਦੀ ਆ, ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਵੜੇਵੇਂ ਅੱਖੀਏ, ਤੈਥੋਂ